ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ, ਲੈ ਕੇ ਆਇਆ ਮੱਕੀ ਨਾਭੇ ਮੰਡੀ 'ਚ, ਤਰੇਹਠ ਨੰਬਰ ਦੁਕਾਨ ਤੇ। ਬਾਕੀ ਹੁਣ ਬੋਲੀ ਉਧਰ ਸਾਹਮਣੇ ਲੱਗ ਰਹੀ ਆ, ਇੱਧਰ ਆਉਣਗੇ ਤੇ ਲੇਬਰ ਵਾਲੇ ਲੱਗੇ ਨੇ ਲਾਉਣ ਟਰਾਲੀ। ਟਰਾਲਾ ਖੋਲ ਕੇ ਥੋੜੀ ਲਾ ਦੇਣੀ ਇਹਨਾਂ ਨੇ, ਫਿਰ ਉਹ ਉਹ ਹਿਸਾਬ ਨਾਲ ਬੋਲੀ ਲੱਗ ਜੂਗੀ। ਤੇ ਆਹ ਟਰਾਲੀ ਵੀ ਆਪਣੀ ਉਣਹੱਤਰ ਗੈਲ ਤੇ ਆ ਜਾਵੇ ਬੋਲੀ ਤੇ ਆਪਾਂ ਦਿਖਾਉਨੇ ਆ ਕੀ ਰੇਟ ਲੱਗਦਾ ਏ ਕੀ ਨਹੀਂ ਨਾਭਾ ਮੰਡੀ ਦਾ ਅੱਜ ਦਾ ਰੇਟ। ਤੇ ਮੌਸਮ ਥੋੜਾ ਜਿਹਾ, ਮੌਸਮ ਕਰਕੇ, ਬੱਦਲਬਾਈ ਵਾਲਾ ਮੌਸਮ ਕਰਕੇ ਰੇਟ ਥੋੜਾ ਜਿਹਾ ਘੱਟੇ ਲਾਉਂਦੇ ਨੇ।
ਬਾਰਾਂ ਸੌ ਤੋਂ ਸਾਢੇ ਚੌਦਾਂ ਸੌ ਤੱਕ।
ਬਾਕੀ ਬਾਕੀ ਲੱਗ ਜੂਗਾ ਪਤਾ ਕਿੰਨਾ ਕੁ ਰੇਟ ਲੱਗਦਾ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੇ ਕਿਸੇ ਵੀਰ ਨੇ ਨਹੀਂ ਕਰਿਆ। ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ, ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਹੈਂ, ਕਿੰਨਾ?
ਬਾਰਾਂ ਸੌ ਤੋਂ ਲੈ ਕੇ ਸਾਢੇ ਪੰਦਰਾਂ ਸੌ ਤੱਕ।
ਇੰਨਾ ਕੁ ਲੱਗੂਗਾ ਹਨਾ।
ਹੂੰ।
ਬਾਕੀ ਆ ਜਾਣ, ਦੇਖਦੇ ਆ।
ਜਦੇ ਮੁੜ ਜਾ।
ਲਓ ਜੀ, ਆ ਗਈ ਬੋਲੀ, ਦਿਖਾਉਣਾ ਤੁਹਾਨੂੰ ਕੀ ਰੇਟ ਲੱਗਦੇ ਨੇ ਢੇਰੀਆਂ ਨਾਭਾ ਮੰਡੀ। ਆਹ ਮਾਲ ਦਾ ਦੇਖੋ ਕੀ ਰੇਟ ਲੱਗਦਾ। ਇਹ ਮੈਨੂੰ ਲੱਗਦਾ ਅਠਾਰਾਂ ਨੜਿਨਵੇਂ ਆ।
ਇਹਦਾ ਵੀ
ਆਪਣਾ ਟਰੈਕਟਰ ਉਹ ਖੜੇ ਨੇ, ਇੱਕ ਟਰਾਲੀ ਉਹ ਪਰੇ ਖੜੀ ਆ।
ਪੰਦਰਾਂ ਸੌ ਰੁਪਏ।
ਪੰਦਰਾਂ ਸੌ ਲੱਗ ਗਿਆ ਭਾਈ, ਚੱਲ ਰਹੀ ਆ ਬੋਲੀ ਹਲੇ।
ਸੱਤਰ ਰੁਪਏ, ਸੱਤਰ, ਛਿਹੱਤਰ, ਅੱਸੀ, ਅੱਸੀ ਰੁਪਏ, ਅੱਸੀ ਇੱਕ, ਅੱਸੀ ਦੋ।
ਪੰਦਰਾਂ ਸੌ ਅੱਸੀ ਲੱਗ ਗਈ। ਆਪਣੇ ਵਾਲੀ ਦੇਖਦੇ ਆ ਕੀ ਰੇਟ ਲੱਗਦੀ ਆ। ਹੈਗਾ ਮਾਲ ਇੱਕਣਿਆ, ਸੇਮ ਆ ਮਾਲ।
ਆ ਵੀ ਵਧੀਆ ਮਾਲ ਪੂਰਾ ਟੌਪ ਦੇ ਦੋ ਨੇ। ਆਹ ਇਹ ਪੁੱਛਣਾ ਓਏ ਆ ਜਾ।
ਇਹ ਦੋ ਨੇ, ਇਹ ਨਹੀਂ। ਚੱਲ ਜਿੰਮੀ, ਬੋਲ ਬੋਲ, ਦੋ ਨੇ ਇਹ।
ਹਾਂਜੀ, ਬੋਲੀ ਲੱਗ ਗਈ ਦੀ ਆਪਣੇ ਵਾਲੀ ਮੱਕੀ ਦੀ ਤੇ ਪੱਖਾ ਲੱਗ ਕੇ ਹੁਣ ਭਰਾਈ ਚੱਲ ਪਈ ਤੇ ਭਰ ਰਹੇ ਨੇ ਬੰਦੇ। ਬਾਕੀ ਟਰਾਲੀ ਖਾਲੀ ਕਰਨ ਤੋਂ ਰਹਿੰਦੀ ਆ ਹਲੇ। ਸਾਹਮਣੇ ਖੜੀ ਆ ਇੱਕ, ਇੱਕ ਆਪਣੀ ਟਰਾਲੀ ਖੜੀ ਆ ਉਹ ਸਾਹਮਣੇ। ਤੇ ਚੱਲੀ ਜਾਂਦਾ ਕੰਮ ਭਰਾਈ ਦਾ। ਪੰਜਾਹ ਕਿਲੋ ਦੀ ਭਰਤੀ ਆ। ਤੇ ਬਾਕੀ ਰੇਟ ਚੱਲੇ ਅੱਜ ਬਾਰਾਂ ਸੌ ਤੋਂ ਲੈ ਕੇ ਪੰਦਰਾਂ ਸੌ ਰੁਪਏ ਤੱਕ ਲੱਗੀ ਆ। ਥੋੜਾ ਜਿਹਾ ਮੌਸਮ ਖਰਾਬ ਸੀ, ਬੱਦਲਬਾਈ ਦਾ, ਬੱਦਲਬਾਈ ਵਾਲਾ ਮੌਸਮ ਸੀ, ਉਹਦੇ ਕਰਕੇ ਰੇਟ ਥੋੜਾ ਜਿਹਾ ਡਾਊਨ ਰਿਹਾ ਅੱਜ ਨਾਭੇ ਮੰਡੀ ਦਾ।
ਤੇ ਆਪਣੇ ਲੱਗੀ ਆ ਚੌਦਾਂ ਸੌ ਅੱਸੀ ਰੁਪਈਏ ਢੇਰੀ, ਤੇ ਇੱਕ ਆਪਣੇ ਨਾਲ ਦੀ ਉਹ ਵੀ ਸੇਮ ਹੀ ਲੱਗੀ ਆ। ਤੇ ਮਾਲ ਆਪਣੇ ਨਾਲ ਸੁੱਕਾ ਤੀ, ਬਾਕੀ ਭਰਾਈ ਚੱਲ ਰਹੀ ਆ ਤੁਹਾਡੇ ਸਾਹਮਣੇ। ਪੰਜਾਹ ਕਿੱਲੋ ਦੀ ਭਰਤੀ ਆ ਤੇ ਸੱਤ ਸੌ ਸੱਤ ਸੌ ਤੇ ਬੰਨੀ, ਪੰਜਾਹ ਸੱਤ ਸੌ ਤੇ ਬੰਨੀ ਹੋਈ ਆ। ਕੱਲ ਇੱਕ ਟਰਾਲੀ ਆਪਣੀ ਤੁਲ ਗਈ ਦੀ ਸ਼ਾਮ ਨੂੰ, ਮੰਨ ਕੇ ਚੱਲੋ ਢਾਈ ਤਿੰਨ ਵੱਜ ਗਏ ਸੀ ਰਾਤ ਦੇ। ਤੇ ਅੱਜ ਦੂਏ ਦਿਨ ਆਹ ਬੜੀ ਟਰਾਲੀ ਰਹਿ ਗਈ, ਇਹਨੂੰ ਲਾ ਰਹੇ ਨੇ ਬੰਦੇ ਕੰਡਾ, ਕਰਨਗੇ ਹੁਣ ਸਟਾਰਟ। ਬਾਕੀ ਇੱਧਰਲੇ ਪਾਸੇ ਬੋਲੀ ਆ ਗਈ। ਅੱਜ ਤਰੀਕ ਆ ਤੀਹ ਛੇ ਦੋ ਹਜ਼ਾਰ ਪੱਚੀ। ਆਪਾਂ ਦਿਖਾਉਣਾ ਤੁਹਾਨੂੰ ਰੇਟ ਵੀ ਅੱਜ ਦਾ ਕੀ ਰੇਟ ਲੱਗਦਾ ਏ। ਕੱਲ ਲੱਗੀ ਆ ਮੱਕੀ ਮੰਨ ਕੇ ਚੱਲੋ ਬਾਰਾਂ ਸੌ ਤੋਂ ਲੈ ਕੇ ਪੰਦਰਾਂ ਸੌ ਰੁਪਏ ਤੱਕ ਵਿਕੀ ਆ। ਬਾਕੀ ਅੱਜ ਦਿਖਾਉਣੇ ਆ ਗਿੱਲੀ ਮੱਕੀ ਕੀ ਰੇਟ ਵਿਕਦੀ ਆ। ਵੀਡੀਓ ਨਾਲ ਬਣੇ ਰਹੋ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਜੇ ਕਿਸੇ ਵੀਰ ਨੇ ਨਹੀਂ ਕਰਿਆ। ਕਿੰਨੇ ਲੱਗੀ ਆ?
ਬਾਰਾਂ ਸੌ ਪਚਾਨਵੇਂ।
ਆ ਜਮਾਂ ਹੀ ਹੇਠਾਂ ਬਹਿ ਗਏ ਤਾਂ, ਇੰਨਾ ਘੱਟ ਰੇਟ।
ਨਰਮ ਆ। ਆ ਤਾਂ ਬੰਦਾ ਵੇਚੇ, ਇਹਦਾ ਫਾਇਦਾ ਵੇਚਣ ਦਾ। ਨਰਮ ਹੈ। ਹਾਂ, ਇਹਦਾ ਵੇਚ ਦੇ, ਤੂੰ ਨਾ ਤੂੰ ਨਾ ਫੜ। ਇਹਦਾ ਰੱਖ ਦੇ ਦੋ। ਇਹ ਰੱਖਣ ਵਾਲੀ ਗੱਲ ਨਹੀਂ, ਬਾਕੀ ਕੰਮ ਸਿੱਧੇ ਨੇ ਵੀ ਵਧੀਆ ਪੈਸੇ। ਚਲੋ ਹਜ਼ਾਰ ਨੂੰ ਕਹਿੰਦਾ ਤੂੰ।
ਬਾਰਾਂ ਸੌ ਪਚਾਨਵੇਂ ਲੱਗੀ ਆ ਉਹ ਢੇਰੀ।
ਸਾਢੇ ਬਾਰਾਂ ਰੁਪਏ, ਕਹਿ ਸਾਢੇ ਬਾਰਾਂ ਕਹਿ ਰਹੇ ਰੁਪਏ, ਬਾਰਾਂ ਪੰਜਾਹ, ਪੰਜਾਹ ਇੱਕ, ਪਚਵੰਜਾ, ਸੱਠ, ਪੈਂਹਠ, ਸੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤੇਰਾਂ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਪੰਜਾਹ ਰੁਪਏ, ਪੰਜਾਹ ਇੱਕ, ਤੇਰਾਂ, ਪੰਜਾਹ, ਪਚਵੰਜਾ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚੌਦਾਂ ਰੁਪਏ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਚਾਲੀ, ਚਾਲੀ ਇੱਕ, ਚਾਲੀ ਦੋ, ਚੌਦਾਂ ਆਪਣਾ ਚੌਦਾਂ, ਚਾਲੀ, ਪੰਤਾਲੀ, ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਪਝੱਤਰ ਇੱਕ, ਪਝੱਤਰ, ਚੌਦਾਂ ਪਝੱਤਰ।
ਚੌਦਾਂ ਸੌ ਪਝੱਤਰ ਰੁਪਏ ਲੱਗ ਗਈ ਜੀ ਆਹ ਢੇਰੀ। ਮੱਕੀ ਐ ਹੈਗੀ ਆ ਥੋੜੀ ਖੁਸ਼ਕ ਜੀ, ਉਹ ਬਾਹਲੀ ਗਿੱਲੀ ਨਹੀਂ ਹੈਗੀ।
ਕੱਟ ਗਿਆ ਨਾ ਨਾ ਭਰ ਲੈਂਦੇ।
ਲਓ ਜੀ, ਰਾਜਪੁਰੇ ਤੋਂ ਆ ਗਏ ਤੀ ਆਪਾਂ ਰਾਤ, ਤੇ ਹੁਣ ਕਰਦੇ ਆ ਕੱਦੂ ਦਾ ਕੰਮ ਸਟਾਰਟ। ਮਾਜਰੀ ਜਿਹੜੀ ਮੱਕੀ ਵੱਢੀ ਦੀ ਤੇ ਵੈਲਡਿੰਗ ਕਰਾ ਰਹੇ ਆ ਤਵੀਆਂ ਨੂੰ, ਟੁੱਟ ਗਈਆਂ ਦੀ ਇੱਥੋਂ, ਮੈਂ ਕਦੇ ਦੋ ਹਿੱਸੇ ਨਾ ਹੋ ਜਾਣ ਇਹਦੇ, ਤੇ ਕਰਾ ਦਈਏ। ਲੱਗਿਆ ਹੋਇਆ ਫੋਰਮੈਨ ਕਰਨ।
ਲਓ ਜੀ, ਪਹੁੰਚ ਗਏ ਆਪਾਂ ਹੁਣ ਮਾਜਰੀ। ਪਾਉਨੇ ਆ ਬੱਟਾਂ, ਬੱਟਾਂ ਪਾ ਦਈਏ ਜਿੱਥੇ ਇੱਥੇ ਪੈਣੇ ਵਾਲੀ ਆ। ਤੇ ਮੋਟਰ ਵੀ ਚਲਾਤੀ ਆਪਾਂ, ਇਹਨੂੰ ਨਾਲੇ ਦੈੜ ਦਾਂਗੇ ਹੁਣ ਬੈੜਾਂ ਨਾਲ। ਤੇ ਬੱਟਾਂ ਪਾ ਦਈਏ, ਇੱਧਰਲੇ ਖੇਤ ਦੀਆਂ ਹੀ ਪਾਉਣੀਆਂ ਨੇ। ਇੱਧਰਲੇ ਖੇਤ 'ਚ ਤਾਂ ਆਪਾਂ ਇੱਕੇ ਪਾ ਦੇਣੀ ਆ, ਦੋ ਕਿੱਲੇ ਨੇ, ਕਿੱਲੇ ਕਿੱਲੇ ਦਾ ਇੱਕ ਕਿਆਰਾ ਹੋ ਜਾਊਗਾ। ਇਹ ਹੈਗੇ ਨੇ ਪੌਣੇ ਕੁ ਤਿੰਨ ਕਿੱਲੇ, ਇਹਦੇ ਵਿੱਚ ਪਾਵਾਂਗੇ ਦੋ ਬੱਟਾਂ। ਤੇ ਜੰਦਾ ਪਾ ਲਿਆ ਏ ਆਪਾਂ। ਤੇ ਬੱਟਾਂ ਪਾ ਕੇ ਫਿਰ ਪਾਣੀ ਹੋਏ ਤੇ ਪਤਲਾ ਪਤਲਾ ਫਿਰ ਦੈੜਦੇ ਆ। ਬਾਕੀ ਹਲੇ ਆਪਣੇ ਇੱਧਰਲੇ ਦੋ ਖੇਤ ਖੜੇ ਨੇ ਵੱਢਣ ਤੋਂ, ਆਹ ਖੇਤ ਸਾਰੇ ਹੀ ਖੜਾ ਏ। ਤੇ ਜਾਨੂੰ ਇੱਧਰੋਂ ਆਪਣਾ ਕੱਦੂ ਦਾ ਕੰਮ ਨਿਬੜੂਗਾ, ਜਾਨੂੰ ਆਪਾਂ ਵਢਾ ਦਾਂਗੇ ਇੱਕ ਦੋ ਦਿਨ ਤੱਕ। ਤੇ ਇੱਕ ਖੇਤ ਆਪਣਾ ਉਹ ਪਰੇ ਖੜਾ ਏ। ਤੇ ਕਹਿਣ ਦਾ ਮਤਲਬ ਆਪਣਾ ਇੱਧਰ ਮੋਟਰ ਤੇ ਕੰਮ ਚੱਲਦਾ ਹੋ ਗਿਆ, ਇੰਨੀ ਕੁ ਵੱਢ ਕੇ ਮੱਕੀ। ਬਾਕੀ ਚਲੋ ਹੁਣ ਪਾ ਦਈਏ ਬੱਟਾਂ। ਗਿੱਲੇ 'ਚ ਹੈ ਤਾਂ ਫੁੱਦੂ ਕੰਮ ਆ ਮੱਕੀ ਦੀ ਵਢਾਈ ਦਾ, ਜਿਹੜਾ ਮੰਨ ਕੇ ਚੱਲੋ ਸੁੱਕੇ 'ਚ ਵਢਾਈ ਕਰਨ ਦਾ ਸਵਾਦ ਆਉਂਦਾ, ਉਹ ਗਿੱਲੇ 'ਚ ਨਹੀਂ ਹੈਗਾ। ਤੇ ਛੱਲੀ ਵੀ ਬਹੁਤ ਜ਼ਿਆਦਾ ਰਹਿੰਦੀ ਆ ਹੇਠਾਂ, ਨਾ ਬਾਅਦ 'ਚੋਂ ਚੁਗ ਹੁੰਦੀ ਆ ਜਿਹੜੀ ਕੇਰਾਂ ਇੱਕ ਵਾਰ ਗਾਰੇ 'ਚ ਦੱਬੀ ਗਈ। ਇਹ ਵੀ ਟਰੈਕਟਰ ਫੋਰ ਬਾਈ ਫੋਰ ਕਰਕੇ ਤੁਰ ਜਾਂਦਾ ਤੱਪੜ ਜਗ੍ਹਾ 'ਚ, ਨਹੀਂ ਦੂਆ ਟਰੈਕਟਰ ਦਾ ਟੂ ਵੀਲ ਤਾਂ ਉਰੇ ਤੁਰਦਾ ਨਹੀਂ ਹੈਗਾ। ਕੁਛ ਮਸ਼ੀਨ ਨੇ ਵੀ ਟੋਏ ਪਾਏ ਹੋਏ ਨੇ ਖਾਸੇ। ਇੱਕ ਵਾਰ ਇੱਧਰ ਨੂੰ ਲੀਹ ਜੀ ਬਣਾ ਦਿੰਦੇ ਆ, ਫਿਰ ਸਾਰੇ ਖੇਤ 'ਚ ਪਾਣੀ ਫਿਰ ਜੂਗਾ। ਆ ਮਸ਼ੀਨ ਦੀਆਂ ਪੈੜਾਂ ਕਰਕੇ ਪਾਣੀ ਤੁਰਦਾ ਨਹੀਂ ਹੈਗਾ। ਹੁਣ ਆਪਾਂ ਲੀਹ ਬਣਾਉਂਦੇ ਆ ਇਹਦੀ, ਉੱਥੋਂ ਸਾਰਾ ਪਾਣੀ ਇੱਧਰ ਨੂੰ ਭੱਜ ਕੇ ਆਊਗਾ। ਲਓ ਜੀ, ਪਾਤੀਆਂ ਜੀ ਬੱਟਾਂ ਆਪਾਂ, ਇੱਕ ਬੱਟ ਉਹ ਪਰੇ ਪਾਤੀ, ਇੱਕ ਪਾਤੀ ਆਪਾਂ ਉਰੇ। ਤੇ ਆਹ ਦੋ ਕਿੱਲਿਆਂ ਦਾ ਖੇਤ ਤੀ, ਇਹਦੇ ਵਿਚਾਲੇ ਇੱਕ ਬੱਟ ਪਾਤੀ। ਬਾਕੀ ਤੁਸੀਂ ਦੇਖੋ ਜਿਵੇਂ ਗਿੱਲਾ ਤੀ ਖੇਤ, ਉਹ ਹਿਸਾਬ ਨਾਲ ਬੱਟ ਐਨ ਪੂਰੀ ਟੌਪ ਦੀ ਪਈ ਆ। ਚਾਹੇ ਮਿੱਟੀ ਲਾਉਣ ਦੀ ਵੀ ਲੋੜ ਨਹੀਂ, ਬਸ ਥੋੜੀ ਥੋੜੀ ਚੇਪ ਦੇਵੇ ਕੱਦੂ ਹੋਏ ਤੋਂ ਬਾਅਦ, ਤੇ ਇਹਨੇ ਸੁੱਕ ਕੇ ਐਨ ਪੂਰੀ ਵਧੀਆ ਬਣ ਜਾਣਾ। ਦੇਖੋ ਜਿਵੇਂ ਉਹ ਵੱਟਾਂ ਪਾਉਣ ਵਾਲੀ ਮਸ਼ੀਨ ਨੇ ਪਾਈ ਹੁੰਦੀ ਆ ਵੱਟ, ਉੱਦਾਂ ਦੀ ਆ, ਪਰ ਉਹ ਤੋਂ ਥੋੜ੍ਹੀ ਜਿਹੀ ਕੁਆਲਿਟੀ ਥੋੜ੍ਹੀ ਜਿਹੀ ਘੱਟ ਆ, ਪਰ ਆਪਾਂ ਤੁਹਾਨੂੰ ਪਤਾ ਹੀ ਆ ਉਹ ਜਿੰਦੇ ਨਾਲ ਪਾਈ ਆ। ਪਾਈ ਪੂਰੀ ਰੀਝ ਨਾਲ। ਪਹਿਲਾਂ ਬੈੜਾਂ ਨਾਲ ਸਾਰਾ ਦੈੜਤਾ ਜਿੱਥੇ ਵੱਟ ਪਾਉਣੀ ਤੀ, ਕਹਿਣ ਦਾ ਮਤਲਬ ਬਰੀਕ ਕਰ ਲਈ ਪੂਰੀ, ਤੇ ਟਾਂਡੇ ਟੂੰਡੇ ਵਿੱਚ ਮਿੱਧੇ ਗਏ। ਤੇ ਉਦੋਂ ਬਾਅਦ ਚਾਰ ਪੰਜ ਗੇਲ ਆਪਾਂ ਜਿੰਦਾ ਘੁਮਾਇਆ, ਜਿੰਦੇ ਦੇ ਦੋਨੇ ਪਾਸੇ ਤਵਿਆਂ ਨੂੰ ਮਿੱਟੀ ਲੱਗ ਕੇ ਐਨ ਪੂਰੀ ਸਾਈਡਾਂ ਤੋਂ ਪ੍ਰੈਸ ਹੋਊਗੀ। ਬਾਕੀ ਤੁਹਾਨੂੰ ਦੀਂਦੀ ਹੋਣੀ ਆ ਕੈਮਰੇ 'ਚ, ਦੇਖੋ, ਤੇ ਐਨ ਪੂਰੀ ਮੋਟੀ ਵੱਟ ਪੈ ਗਈ, ਦੇਖੋ ਸਾਈਡ ਤੋਂ। ਬਾਕੀ ਹੁਣ ਇਹਨੂੰ ਦੈੜਦੇ ਆ ਬੈੜਾਂ ਨਾਲ, ਦੋ ਵਾਰ ਦੈੜ ਕੇ ਆਪਾਂ ਇਹਨੂੰ ਛੱਡ ਦੇਣਾ, ਫਿਰ ਪਾਣੀ ਪਾ ਕੇ ਰੱਖਾਂਗੇ ਦੋ ਦਿਨ, ਫਿਰ ਇਹ ਗਲ ਜੂਗਾ ਸਾਰਾ, ਸਾਰੇ ਕਰਚੇ ਕੁਰਚੇ ਗਲ ਜਾਣਗੇ। ਗਲੇ ਤੋਂ ਬਾਅਦ ਫਿਰ ਤਿਆਰ ਕਰੀ ਜਾਵਾਂਗੇ ਉਸ ਹਿਸਾਬ ਨਾਲ। ਤੇ ਕੱਲ੍ਹ ਨੂੰ ਇੱਧਰਲੀ ਆ ਸਾਰੀ ਲਾਈਨ ਆਪਾਂ ਦੈੜ ਦੇਣੀ। ਇੱਧਰਲੇ ਪਾਸੇ ਦੋ ਕਿਆਰੇ ਨੇ, ਇਹ ਵੀ ਦੈੜੇ ਜਾਣੇ ਨੇ। ਲਾਈਟ ਚੱਲੂਗੀ ਅੱਠ ਵਜੇ ਤੱਕ, ਬਾਕੀ ਚੱਲਦੀ ਆ ਹਲੇ। ਜੇ ਆ ਦੋ ਕਿਆਰਿਆਂ 'ਚ ਪਾਣੀ ਫਿਰ ਗਿਆ, ਫਿਰ ਆਪਾਂ ਦੋਏ ਦੈੜ ਦੇਣੇ ਨੇ ਅੱਜ। ਤੇ ਬਾਕੀ ਚੱਲੀ ਜਾਂਦਾ ਕੰਮਕਾਰ। ਹਲੇ ਹੈਰੋਂ ਦੀ ਉਰੇ ਲੋੜ ਨਹੀਂ ਕੱਦੂ ਵਾਲੀ ਦੀ, ਤੇ ਉਹਦੀ ਲੋੜ ਪਊਗੀ ਹਲੇ ਤਿੰਨ ਕੁ ਦਿਨ ਤੱਕ ਲੋੜ ਪਊਗੀ, ਬਾ ਇਕੱਲੇ ਟਰੈਕਟਰ ਦੀ ਉਹ ਲੋੜ ਆ। ਤੇ ਅੱਜ ਸ਼ਾਮ ਨੂੰ ਜਿੰਦਾ ਕੱਢ ਆਵਾਂਗੇ ਪਿੰਡ, ਫਿਰ ਕੱਲ੍ਹ ਤੋਂ ਹੈਰੋਂ ਨਾਲ ਲਿਆਵਾਂਗੇ ਤੇ ਇੱਥੇ ਮੋਟਰ ਤੇ ਕੱਢ ਦਾਂਗੇ ਹੈਰੋਂ, ਫੇਰ ਟਰੈਕਟਰ ਫੇਰੀ ਆਇਆ ਕਰਾਂਗੇ ਇਕੱਲਾ, ਤੇ ਇਹਦੇ ਨਾਲ ਦੱਬੀ ਆਇਆ ਕਰਾਂਗੇ ਕਰਚੇ। ਬਾਕੀ ਚਲੋ ਦੈੜ ਦੀਏ, ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ, ਇੱਧਰਲੇ ਪਾਸੇ ਫੇਰੇ ਆਪਾਂ, ਐਨ ਟਾਂਡੇ ਟੂੰਡੇ ਸਾਰੇ ਵਿੱਚ ਮਿੱਧੇ ਗਏ। ਤੇ ਜਦ ਇੱਕ ਵਾਰ ਹੋਰ ਫੇਰਨਾ, ਫਿਰ ਐਨ ਪੂਰੀ ਚੰਗੀ ਤਰ੍ਹਾਂ ਲੇਲੀ ਬਣ ਜਾਣੀ ਇਹਦੀ, ਤੇ ਫਿਰ ਇਹਨਾਂ ਨੇ ਗਲ ਜਾਣਾ, ਤੇ ਫਿਰ ਕੱਦੂ ਵੀ ਵਧੀਆ ਹੁੰਦਾ ਐਨ ਪੂਰਾ।